ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਰੋਜ਼ ਹੀ ਵਿਚਾਰ ਰੱਖਦੇ ਨੇ, ਜਿਨ੍ਹਾਂ ਦਾ ਬੜਾ ਯੋਗਦਾਨ ਹੈ, ਜਿਹੜਾ ਗੁਰੂ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਜਿਹੜਾ ਪਾਕਿਸਤਾਨ ਦੇ ਵਿੱਚ ਰਹਿ ਗਿਆ ਸੀ, ਉਸ ਦੇ ਲਾਂਘੇ ਵਾਸਤੇ ਇਹਨਾਂ ਨੇ ਬੜੇ ਹੀ ਯਤਨ ਕੀਤੇ ਨੇ। ਆਪਣੀ ਜ਼ਿੰਦਗੀ ਦਾ ਬੜਾ ਹਿੱਸਾ ਜਿਹੜਾ ਕਿ ਨਹੀਂ ਉਸ ਲਾਂਘੇ ਨੂੰ ਖੁਲ੍ਹਵਾਉਣ ਵਾਸਤੇ ਇਹਨਾਂ ਨੇ ਯਤਨਸ਼ੀਲ ਰਹੇ ਨੇ। ਸੋ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ। ਇਹਨਾਂ ਨੂੰ ਬੇਨਤੀ ਹੈ ਕਿ ਚੰਦ ਮਿੰਟਾਂ ਵਾਸਤੇ ਆਪਣੇ ਵਿਚਾਰ ਰੱਖਣਗੇ। ਇਸ ਤੋਂ ਬਾਅਦ ਆਪਣੀ ਜਿਹੜੀ ਸਟੇਜ ਦੀ ਸਮਾਪਤੀ ਹੋਵੇਗੀ। ਗੁਰੂ ਕਾ ਲੰਗਰ ਵੀ ਚੱਲਦਾ, ਚਾਹ ਪਾਣੀ ਵੀ ਚੱਲਦਾ। ਜਿਨ੍ਹਾਂ ਸਿੰਘਾਂ ਨੇ ਕੋਈ ਭੁੱਖ ਤੇ ਲੱਗੀ ਹੋਵੇ, ਉੱਥੋਂ ਜਲ ਪਾਣੀ ਸਾਰਾ ਕੁਝ ਛਕ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵੀਰ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਤੇ ਉਹਨਾਂ ਦੇ ਨਾਲ ਨਜ਼ਰਬੰਦ ਉਹਨਾਂ ਦੇ ਸਾਥੀਆਂ ਦੀ ਰਿਹਾਈ ਦੇ ਲਈ ਲੱਗੇ ਮੋਰਚੇ ਦੇ ਵਿੱਚ ਪਹੁੰਚੇ ਗੁਰੂ ਪਿਆਰੇ ਖਾਲਸਾ ਜੀ, ਉਹ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਅਣਗਿਣਤ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਜਿਹੜੇ ਆ ਉਹ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਆ। ਸੋ ਦਾਸ ਨੂੰ ਮੌਕਾ ਮਿਲਿਆ, ਕਹਿੰਦੇ ਕੋਈ ਕਿਸੇ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਸੰਨ 1920 ਦੇ ਵਿੱਚ ਸਿੱਖਾਂ ਦੀ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਜਿਹੜੀ ਹੋਂਦ ਦੇ ਵਿੱਚ ਆਉਂਦੀ ਹੈ ਤੇ 1925 ਦੇ ਵਿੱਚ ਉਸ ਸੰਸਥਾ ਨੂੰ ਕਾਨੂੰਨੀ ਮਾਨਤਾ ਜਿਹੜੀ ਹੈ ਉਹ ਮਿਲ ਜਾਂਦੀ ਹੈ। ਪਰ ਨਾਲ ਦੇ ਨਾਲ ਹੀ ਹਿੰਦੂਆਂ ਦੀ ਇੱਕ ਧਾਰਮਿਕ ਸੰਸਥਾ ਜਿਹਨੂੰ ਰਾਸ਼ਟਰੀ ਸਵੈਮ ਸੇਵਕ ਸੰਘ ਕਹਿੰਦੇ ਨੇ, RSS ਕਹਿੰਦੇ ਨੇ, ਉਹਦਾ ਵੀ ਗਠਨ 1925 ਦੇ ਵਿੱਚ ਹੁੰਦਾ। ਪਰ ਜਦੋਂ ਅਸੀਂ ਰਾਜਨੀਤਿਕ ਤੌਰ ਤੇ ਵੇਖਦੇ ਹਾਂ ਦੋਨਾਂ ਸੰਸਥਾਵਾਂ ਨੂੰ, ਅੱਜ ਉਸ ਸੰਸਥਾ ਦਾ, RSS ਦਾ ਪੂਰੇ ਦੇਸ਼ ਭਾਰਤ ਦੇ ਉੱਤੇ ਰਾਜ ਹੋ ਗਿਆ ਤੇ ਜਿਹੜੀ ਸਾਡੀ ਸਿੱਖ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹਦੇ ਇੱਕ ਹਿੱਸਾ ਕੀ, ਉਹਦੇ ਦੋ ਹਿੱਸੇ ਕੀ, ਤਿੰਨ ਕੀ, ਚਾਰ ਹਿੱਸੇ ਬਣ ਗਏ। ਮੈਨੂੰ ਇਹ ਲੱਗਦਾ ਕਿ ਅਸੀਂ ਉਹ ਜਿਹੜਾ 100 ਸਾਲ ਦਾ ਆਪਣਾ ਸਫ਼ਰ ਤੈਅ ਕੀਤਾ, ਉਸ ਸਫ਼ਰ ਦੇ ਵਿੱਚ ਰਾਜਨੀਤਿਕ ਤੌਰ ਉੱਤੇ ਫੇਲ ਹੋ ਗਏ।
ਕਿਉਂਕਿ ਜਦੋਂ ਕੋਈ ਕੌਮਾਂ ਨੇ ਆਪਣੇ ਕੰਮ ਕਰਨੇ ਹੁੰਦੇ ਆ ਤੇ ਉਹਨਾਂ ਦੇ ਕੋਲ ਆਪਣੀ ਰਾਜਨੀਤਿਕ ਫੈਸਲੇ ਲੈਣ ਦੀ ਤਾਕਤ ਹੋਣੀ ਚਾਹੀਦੀ ਹੈ। ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡੇ ਕੋਲ ਅੱਜ ਰਾਜਨੀਤਿਕ ਤਾਕਤ ਲੈਣ ਜੋਗੇ, ਉਹਦੇ ਫੈਸਲੇ ਲੈਣ ਜੋਗੇ ਸਾਡੇ ਕੋਲ ਅੱਜ ਤਾਕਤ ਹੀ ਨਹੀਂ ਹੈਗੀ। ਕਿਉਂਕਿ ਚਾਰ ਚੀਜ਼ਾਂ, ਰਾਜਨੀਤਿਕ, ਆਰਥਿਕ, ਧਾਰਮਿਕ ਤੇ ਸਮਾਜਿਕ, ਇਹਨਾਂ ਚਾਰ ਦੇ ਉੱਤੇ ਸਾਡੀ ਪਕੜ ਹੋਵੇ ਤੇ ਅਸੀਂ ਸਾਰੇ ਸਿਸਟਮ ਨੂੰ ਚਲਾ ਸਕਦੇ ਹਾਂ। ਅੱਜ ਧਾਰਮਿਕ ਤੌਰ ਉੱਤੇ ਅਸੀਂ ਕਿੰਨੀਆਂ ਜਗ੍ਹਾ ਦੇ ਵਿੱਚ ਵੰਡੇ ਗਏ ਹਾਂ ਤੇ ਇਸ ਤਰ੍ਹਾਂ ਲੱਗਦਾ ਕਿ ਅਸੀਂ ਧਾਰਮਿਕ ਤੌਰ ਉੱਤੇ ਵੀ ਮਜ਼ਬੂਤ ਜਿਹੜੇ ਆ ਉਹ ਨਹੀਂ ਹੈਗੇ। ਉਸ ਤੋਂ ਬਾਅਦ ਅਸੀਂ ਆ ਜਾਈਏ ਆਪਣੇ ਸਮਾਜਿਕ ਤੌਰ ਤੇ, ਤੇ ਸਮਾਜਿਕ ਤੌਰ ਉੱਤੇ ਅਸੀਂ ਇੰਨੇ ਪਛੜ ਚੁੱਕੇ ਆਂ, ਅਸੀਂ ਆਪਣੀਆਂ ਜਾਤ ਬਰਾਦਰੀਆਂ ਦੇ ਵਿੱਚ ਵੰਡੇ ਗਏ ਆਂ ਤੇ ਉਹਦੇ ਵੰਡੇ ਜਾਣ ਕਰਕੇ ਅਸੀਂ ਧਾਰਮਿਕ ਤੌਰ ਉੱਤੇ ਵੀ ਫੇਲ ਹੋ ਗਏ ਆਂ। ਆਰਥਿਕ ਤੌਰ ਦੀ ਜੇ ਮੈਂ ਗੱਲ ਕਰਾਂ, ਵੇਖਣ ਨੂੰ ਜ਼ਰੂਰ ਲੱਗਦਾ ਹੋਊਗਾ ਕਿ ਅਸੀਂ ਆਰਥਿਕ ਤੌਰ ਉੱਤੇ ਬਹੁਤ ਮਜ਼ਬੂਤ ਹੋ ਗਏ ਆਂ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਆਰਥਿਕ ਤੌਰ ਉੱਤੇ ਇੰਨੇ ਕਮਜ਼ੋਰ ਹਾਂ ਕਿ ਮਹੀਨੇ ਬਾਅਦ ਜਾਂ 2 ਮਹੀਨੇ ਦੇ ਬਾਅਦ ਜਦੋਂ ਪਿੰਡਾਂ ਦੇ ਵਿੱਚ ਸਾਡੀ ਕੌਮ ਦੇ ਵਿੱਚ ਇੱਕ ਆਰਥਿਕਤਾ ਦੀ ਕਮਜ਼ੋਰੀ ਅਸੀਂ 2 ਮਹੀਨਿਆਂ ਬਾਅਦ ਵਿਖਾਉਂਦੇ ਆਂ, 3 ਮਹੀਨਿਆਂ ਬਾਅਦ ਵਿਖਾਉਂਦੇ ਆਂ, ਉਹ ਕੀ ਵਿਖਾਉਂਦੇ ਆਂ? ਜਦੋਂ ਕਣਕ ਸਰਕਾਰ ਵੰਡਣ ਵਾਸਤੇ ਆਉਂਦੀ ਹੈ, ਗਰੀਬਾਂ ਨੂੰ ਤੇ ਸ਼ਾਇਦ ਮਿਲੇ ਜਾਂ ਨਾ ਮਿਲੇ, ਅਸੀਂ ਜਿਹੜੇ ਟਰੈਕਟਰਾਂ ਵਾਲੇ ਆਂ ਉਹ ਤੋੜੇ ਲੈਣ ਵਾਸਤੇ ਅੱਗੇ ਲੱਗੇ ਹੁੰਦੇ ਆਂ। ਤੇ ਜਦੋਂ ਅਸੀਂ ਰਾਜਨੀਤਿਕ ਤੌਰ ਦੀ ਗੱਲ ਕਰਦੇ ਆਂ, ਜਿੱਥੇ ਅਸੀਂ ਕਾਨੂੰਨਨ ਤੌਰ ਉੱਤੇ ਆਪਣੇ ਕਾਨੂੰਨ ਬਣਾ ਸਕਦੇ ਆਂ, ਉੱਥੇ ਆ ਕੇ ਅਸੀਂ ਜਦੋਂ ਵੋਟ ਪਾਉਂਦੇ ਆਂ, ਉੱਥੇ ਆ ਕੇ ਵੀ ਅਸੀਂ ਆਪਣੇ ਆਪ ਨੂੰ ਇੰਨਾ ਨਿਗੁਣਾ ਕਰ ਦਿੰਦੇ ਆਂ ਕਿ ਅਸੀਂ ਵੋਟਾਂ ਉਹਨਾਂ ਨੂੰ ਪਾਵਾਂਗੇ ਜਿਹੜੇ ਸਾਨੂੰ ਬਿਜਲੀ ਫ੍ਰੀ ਦੇਣਗੇ, ਰਾਸ਼ਨ ਫ੍ਰੀ ਦੇਣਗੇ, ਸਾਨੂੰ ਪਾਣੀ ਫ੍ਰੀ ਦੇਣਗੇ, ਸਾਨੂੰ ਪੈਨਸ਼ਨਾਂ ਦੇਣਗੇ। ਉਹ ਲੋਕ ਜਿਹੜੇ ਅੱਜ ਰਾਜਨੀਤਿਕ ਤੌਰ ਦੇ ਉੱਤੇ ਕਾਮਯਾਬ ਨੇ, ਕਦੀ ਉਹਨਾਂ ਨੂੰ ਲਾਈਨਾਂ ਦੇ ਵਿੱਚ ਲੱਗਿਆਂ ਵੇਖਿਆ? ਕਦੀ ਅੱਜ ਤੁਸੀਂ ਹਿੰਦੂ ਤਬਕੇ ਦੇ ਕਿਸੇ ਮਾੜੇ ਤੋਂ ਮਾੜੇ ਬੰਦੇ ਨੂੰ ਵੀ ਕਿਤੇ ਲੈਂਦਿਆਂ, ਰਾਸ਼ਨ ਲੈਂਦਿਆਂ ਫ੍ਰੀ ਦਾ ਲਾਈਨ ਦੇ ਵਿੱਚ ਲੱਗਿਆਂ ਵੇਖਿਆ? ਪਰ ਅਸੀਂ ਆਪਣਾ ਇੰਨਾ ਜਲੂਸ ਕੱਢ ਲਿਆ। ਆਹ ਜਿਹੜੀ ਸਾਡੀ ਉਂਗਲ ਹੈ, ਇਹ ਉਂਗਲ ਬਹੁਤ ਕੰਮ ਕਰਦੀ ਹੈ, ਪਰ ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਕਿ ਉਂਗਲ ਕੰਮ ਕੀ ਕਰਦੀ ਹੈ। ਰਾਜਨੀਤਿਕ ਤੌਰ ਉੱਤੇ ਮਜ਼ਬੂਤ ਵੀ ਇਹੋ ਹੀ ਉਂਗਲ ਸਾਨੂੰ ਕਰਦੀ ਹੈ, ਧਾਰਮਿਕ ਤੌਰ ਉੱਤੇ ਵੀ ਇਹੋ ਹੀ ਉਂਗਲ ਮਜ਼ਬੂਤ ਕਰਦੀ ਹੈ, ਸਮਾਜਿਕ ਤੌਰ ਉੱਤੇ ਵੀ ਇਹੋ ਹੀ ਉਂਗਲ ਮਜ਼ਬੂਤ ਕਰਦੀ ਹੈ ਤੇ ਆਰਥਿਕ ਤੌਰ ਉੱਤੇ ਵੀ ਇਹੋ ਹੀ ਉਂਗਲ ਜਿਹੜੀ ਮਜ਼ਬੂਤ ਕਰਦੀ ਹੈ। ਅੱਜ ਅਸੀਂ ਸਰਕਾਰਾਂ ਦੇ ਕੋਲ ਇਹ ਲਿੜਕੜੀਆਂ ਕੱਢਦੇ ਆਂ ਕਿ ਸਰਕਾਰਾਂ ਲਿਆਂਦੀਆਂ ਕਿਹਨਾਂ ਨੇ ਆ? ਅਸੀਂ ਉਹ ਲੈ ਕੇ ਆਉਣ ਵਾਲੇ ਆਂ ਨਾ। ਅੱਜ ਅਸੀਂ ਇਸ ਸਟੇਜ ਤੋਂ, ਮੰਚਾਂ ਤੋਂ, ਵੱਖੋ ਵੱਖਰੇ ਮੰਚਾਂ ਤੋਂ ਕਦੀ ਕਾਂਗਰਸ ਨੂੰ ਗਾਲਾਂ ਕੱਢਦੇ ਆਂ, ਕਦੀ ਭਾਜਪਾ ਨੂੰ ਗਾਲਾਂ ਕੱਢਦੇ ਆਂ, ਕਦੀ ਅਕਾਲੀ ਦਲ ਨੂੰ ਗਾਲਾਂ ਕੱਢਦੇ ਆਂ ਤੇ ਅੱਜ ਅਸੀਂ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢੀ ਜਾਂਦੇ ਆਂ। ਇਹਦਾ ਮਤਲਬ ਇਹ ਹੋਇਆ ਕਿ ਜਦੋਂ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ, ਇਹ ਗਲਤ ਸੀ, ਤੇ ਵੋਟਾਂ ਕਿਹਨਾਂ ਨੇ ਪਾਈਆਂ? ਅਸੀਂ ਉਦੋਂ ਆਪਣੇ ਸੱਜੇ ਹੱਥ ਦੀ ਆਹ ਉਂਗਲ ਜਿਹੜੀ ਹੈ ਨਾ, ਇਹਦੇ ਉੱਤੇ ਨਿਸ਼ਾਨ ਲਵਾਏ ਸੀ, ਕਿਸੇ ਬਾਹਰ ਦੇ ਨੇ ਆ ਕੇ ਨੇ ਨਹੀਂ ਲਾਏ। ਸੋ ਅੱਜ ਸਾਨੂੰ ਆਰਥਿਕ ਤੌਰ ਉੱਤੇ ਮਜ਼ਬੂਤ ਜੇ ਅਸੀਂ ਨਾ ਵੀ ਹੋਈਏ, ਅਸੀਂ ਘੱਟ ਰੋਟੀ ਖਾ ਕੇ ਗੁਜ਼ਾਰਾ ਕਰ ਸਕਦੇ ਹਾਂ। ਸਮਾਜਿਕ ਤੌਰ ਉੱਤੇ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਆਪਣੇ ਧਰਮ ਨਾਲ ਸੰਬੰਧਿਤ ਬੰਦਿਆਂ ਦੀ, ਧਰਮ ਨਾਲ ਸੰਬੰਧਿਤ ਆਪਣੇ ਕੌਮ ਦੇ ਨਾਲ ਚੱਲਣ ਵਾਲੇ ਲੋਕਾਂ ਦੀ ਮਦਦ ਕਰੀਏ। ਅਸੀਂ ਆਪਣਾ ਲੰਗਰ ਲਾਉਂਦੇ ਆਂ, ਹੜ੍ਹ ਕਿਤੇ ਉਹਨਾਂ ਬੰਦਿਆਂ ਦੇ ਉੱਤੇ ਆਇਆ ਹੁੰਦਾ ਜਿਨ੍ਹਾਂ ਨੇ ਕਦੀ ਸਾਡੀ ਮਦਦ ਨਹੀਂ ਕੀਤੀ, ਉਹਨਾਂ ਨੂੰ ਜਾ ਕੇ ਲੰਗਰ ਖਵਾ ਆਉਂਦੇ ਆਂ। ਇੱਥੇ ਪਰਸੋਂ ਦੀ ਗੱਲ ਆ, ਮੈਂ ਸਵੇਰੇ ਇੱਕ ਗੱਲ ਸੁਣ ਰਿਹਾ ਸੀ ਕਿ ਇੱਕ ਅਨਾਉਂਸਮੈਂਟ ਹੋ ਰਹੀ ਸੀ ਕਿ 3 ਦਿਨ ਲੰਗਰ ਲਾਉਣਾ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਰਸਦਾਂ ਦਿਓ ਤੇ ਅਸੀਂ ਲੰਗਰ ਲਾਉਣਾ। ਜਾਣੀ ਕਿ ਲੰਗਰ ਅਸੀਂ ਲਾਉਣਾ ਤੇ ਪੈਸੇ ਜਿਹੜੇ ਆ, ਰਸਦਾਂ ਜਿਹੜੀਆਂ ਉਹ ਸੰਗਤਾਂ ਦੇਣ। ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਅਸੀਂ ਬਾਰ-ਬਾਰ ਸਟੇਜ ਦੇ ਉੱਤੋਂ ਇਹ ਗੱਲ ਕਹਿੰਦੇ ਆ ਕਿ ਗੁਰੂ ਨਾਨਕ ਸਾਹਿਬ ਦਾ ਲੰਗਰ ਲੱਗਾ, ਉਹ ਚੱਲ ਰਿਹਾ। ਗੁਰੂ ਨਾਨਕ ਸਾਹਿਬ ਦਾ 20 ਰੁਪਏ ਦਾ ਲੰਗਰ ਲੱਗਾ, ਚੱਲ ਰਿਹਾ। ਪਰ ਅਸੀਂ ਕਦੀ ਇਹ ਗੱਲ ਦੱਸਿਆ ਕਿ ਜਦੋਂ ਗੁਰੂ ਨਾਨਕ ਸਾਹਿਬ ਨੇ ਲੰਗਰ ਲਾਇਆ ਸੀ, ਉਹਨਾਂ ਦੇ ਪਿਤਾ ਜੀ ਨੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ 10 ਰੁਪਏ, 20 ਰੁਪਏ ਦਿੱਤੇ ਸੀ। ਉਹਨਾਂ ਨੇ ਕਿਸੇ ਲੋਕਾਂ ਦੇ ਕੋਲ ਜਾ ਕੇ ਲਾਊਡ ਸਪੀਕਰ ਲਾ ਲਾ ਕੇ ਇਹ ਨਹੀਂ ਸੀਗਾ ਕਿਹਾ ਮੈਂ ਲੰਗਰ ਲਾਉਣਾ ਤੇ ਇੱਥੇ ਤੁਸੀਂ ਸਾਨੂੰ ਰਸਦਾਂ ਵਾਸਤੇ ਰਸਦਾਂ ਦਿਓ ਜਾਂ ਮਾਇਆ ਦਿਓ। ਸੋ ਅਸੀਂ ਆਰਥਿਕ ਤੌਰ ਉੱਤੇ ਵੀ ਆਪਣੇ ਆਪ ਦਾ ਬਚਾਅ ਕਰ ਸਕਦੇ ਹਾਂ। ਆਪਣੇ ਜਿਹੜੇ ਗਰੀਬ ਸਿੱਖ ਨੇ, ਉਹਨਾਂ ਦੀ ਮਦਦ ਕਰੀਏ। ਮੈਂ ਇਸ ਮੰਚ ਤੋਂ ਅੱਜ ਇਹ ਗੱਲ ਕਹਿਣੀ ਚਾਹੁੰਦਾ ਵਿਸ਼ੇਸ਼ ਤੌਰ ਤੇ ਕਿ ਸਾਨੂੰ ਕਿਸੇ ਨੂੰ ਮੰਦਾ ਚੰਗਾ ਬੋਲਣ ਦੀ ਬਜਾਏ ਆਪਣੇ ਆਪ ਨੂੰ ਰਾਜਨੀਤਿਕ ਤੌਰ ਉੱਤੇ ਮਜ਼ਬੂਤ ਕਰਨਾ ਪਊਗਾ। ਜਿੰਨਾ ਚਿਰ ਤੱਕ ਅਸੀਂ ਆਪਣੇ ਆਪ ਨੂੰ ਰਾਜਨੀਤਿਕ ਮਜ਼ਬੂਤ ਨਹੀਂ ਕਰਾਂਗੇ, ਓਨਾ ਚਿਰ ਤੱਕ ਜਿਸ ਤਰ੍ਹਾਂ ਅੱਜ ਸਾਡੇ ਪਹਿਲੇ ਬੰਦੀ ਸਿੱਖ 32-32 ਸਾਲ ਤੋਂ ਜੇਲ੍ਹਾਂ ਦੇ ਵਿੱਚ ਅੰਦਰ ਨੇ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ, ਵੀਰ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਇਹ ਕੰਮ ਇਸੇ ਤਰ੍ਹਾਂ ਬਾਦਸਤੂਰ ਚੱਲਦਾ ਰਹੇਗਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਅਸੀਂ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਚਾਹੁੰਦੇ ਹਾਂ, ਇੱਕ ਤਾਂ ਬਿਲਕੁਲ ਅਸੀਂ ਇਹ ਗੱਲ ਦਾ ਨਿਰਣਾ ਕਰ ਲਈਏ ਕਿ ਅਸੀਂ ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ, ਕਿਸੇ ਨੂੰ ਅਪਸ਼ਬਦ ਨਹੀਂ ਬੋਲਣਾ। ਦੂਸਰਾ, ਅਸੀਂ ਆਪਣੇ ਆਪ ਨੂੰ ਰਾਜਨੀਤਿਕ ਤੌਰ ਉੱਤੇ ਮਜ਼ਬੂਤ ਕਰੀਏ। ਅੱਜ ਮੇਰੇ ਵੀਰ ਜੀ ਨੇ ਗੱਲ ਕੀਤੀ ਕਿ 92 ਐਮਐਲਏ ਉਹ ਅਸੀਂ ਚੁਣ ਕੇ ਭੇਜੇ ਆ। ਪੰਚਾਇਤਾਂ ਦੇ ਵਿੱਚ ਅਸੀਂ ਹਰ ਇੱਕ ਪਿੰਡਾਂ ਦੇ ਵਿੱਚ ਬੈਠੇ ਆ ਨਾ, ਇੱਕ ਇੱਕ ਬੰਦਾ ਤੇ ਬੈਠਾ ਹੋਊਗਾ ਨਾ ਹਰ ਇੱਕ ਪੰਚਾਇਤ ਦੇ ਅੰਦਰ, ਇੱਕ ਇੱਕ ਤੇ ਹੈਗਾ ਨਾ। ਮੈਂ ਕਹਿੰਦਾ ਸਾਰਾ ਛੱਡ ਦਿਓ, 13,500 ਪਿੰਡ ਆ ਪੰਜਾਬ ਦੇ ਵਿੱਚ, ਜਿਹਦੇ ਵਿੱਚੋਂ ਪੰਚਾਇਤਾਂ 12,658 ਪੰਚਾਇਤਾਂ ਨੇ। ਉਹਨਾਂ ਪੰਚਾਇਤਾਂ ਦੇ ਵਿੱਚ ਸਾਡਾ ਇੱਕ ਇੱਕ ਇਹੋ ਜਿਹਾ ਸਿੰਘ ਜਿਹੜਾ ਅੰਮ੍ਰਿਤਪਾਲ ਵੀਰ ਦੇ ਨਾਲ ਪਿਆਰ ਕਰਨ ਵਾਲਾ, ਉਹਦੇ ਸਾਥੀਆਂ ਦੇ ਨਾਲ ਪਿਆਰ ਕਰਨ ਵਾਲਾ ਤੇ ਹੋਊਗਾ। ਜੇ ਅਸੀਂ ਆਪਣੇ ਉਹ ਪਿੰਡਾਂ ਦੇ ਵਿੱਚ ਇੱਕ ਇੱਕ ਦੀ ਗਿਣਤੀ ਲਾ ਲਈਏ ਤੇ 12,500 ਦੀ ਗਿਣਤੀ ਬਣਦੀ ਹੈ। ਤੇ ਜੇ ਅਸੀਂ ਉਹ 12,500 ਇਹ ਨਿਰਣਾ ਕਰ ਲਈਏ ਕਿ ਅਸੀਂ ਆਉਣ ਵਾਲਿਆਂ ਦਿਨਾਂ ਦੇ ਵਿੱਚ ਜਿਨ੍ਹਾਂ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਚਾਹੇ ਅਸੀਂ ਅਕਾਲੀ ਦਲ ਦੇ ਨਾਲ ਸੰਬੰਧਿਤ ਹੋਈਏ, ਚਾਹੇ ਕਾਂਗਰਸ ਨਾਲ ਹੋਈਏ, ਚਾਹੇ ਆਮ ਆਦਮੀ ਪਾਰਟੀ ਦੇ ਨਾਲ ਹੋਈਏ, ਉਹਨਾਂ ਨੂੰ ਸਵਾਲ ਜ਼ਰੂਰ ਕਰਿਆ ਜੇ ਕਿ ਤੁਹਾਨੂੰ ਵੋਟਾਂ ਪਾ ਕੇ ਕਾਮਯਾਬ ਅਸੀਂ ਕੀਤਾ ਤੇ ਤੁਸੀਂ ਸਾਡੇ ਭਰਾਵਾਂ ਲਈ, ਸਾਡੇ ਬੱਚਿਆਂ ਲਈ, ਸਾਡੇ ਵੀਰਾਂ ਵਾਸਤੇ ਜਿਨ੍ਹਾਂ ਨੂੰ ਨਜਾਇਜ਼ ਜੇਲ੍ਹਾਂ ਦੇ ਵਿੱਚ ਡੱਕਿਆ, ਉਹਨਾਂ ਲਈ ਅੱਜ ਤੱਕ ਕੀ ਹਾਅ ਦਾ ਨਾਅਰਾ ਮਾਰਿਆ? ਜੇ ਅੱਜ ਪੂਰੇ ਪੰਜਾਬ ਦੇ ਵਿੱਚੋਂ ਇੱਕ ਇੱਕ ਬੰਦਾ ਇੱਕ ਇੱਕ ਪਿੰਡ ਦੇ ਵਿੱਚ ਆਪਣੀ ਡਿਊਟੀ ਸਮਝ ਲਵੇ ਕਿ ਇਹਨਾਂ ਨੂੰ ਸਵਾਲ ਕਰਨੇ ਆ, ਤੇ ਮੈਂ ਇੱਥੋਂ ਇਹ ਗੱਲ ਕਹਿਣੀ ਚਾਹੁੰਦਾ, ਉਹ ਦਿਨ ਦੂਰ ਨਹੀਂਗਾ ਜਿੱਦਣ ਸਰਕਾਰਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਇਸ ਮੰਚ ਉੱਤੇ ਇੱਥੇ ਲੈ ਕੇ ਆਉਣਗੀਆਂ। ਸੋ ਮੈਂ ਬੇਨਤੀ ਕਰੂੰਗਾ ਕਿ ਇਹ ਗੱਲਾਂ ਦਾ ਸਵਾਲ ਜਿਹੜਾ ਜ਼ਰੂਰ ਕਰਿਆ ਜੇ। ਤੇ ਜਿਹੜੀਆਂ ਮੈਂ ਚਾਰ ਗੱਲਾਂ ਦੱਸੀਆਂ, ਆਰਥਿਕ ਤੌਰ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਸਾਨੂੰ ਮਜ਼ਬੂਤ ਹੋਣ ਦੀ ਲੋੜ ਆ, ਆਪਾਂ ਉਸ ਮਜ਼ਬੂਤੀ ਵੱਲ ਵਧੀਏ। ਅੱਜ ਵਾਰਿਸ ਪੰਜਾਬ ਜਥੇਬੰਦੀ ਰਾਜਨੀਤਿਕ ਤੌਰ ਦੇ ਉੱਤੇ ਸਾਡੇ ਸਾਹਮਣੇ ਹੈ। ਅਸੀਂ ਇਹਨਾਂ ਵੀਰਾਂ ਨੂੰ ਸਾਰਿਆਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਕੇ ਅੱਗੇ ਲੈ ਕੇ ਆਈਏ। ਸੋ ਮੈਂ ਇਸ ਮੰਚ ਵੱਲੋਂ, ਇਹਨਾਂ ਪਰਿਵਾਰਾਂ ਵੱਲੋਂ, ਜਿਹੜੀਆਂ ਜਿਹੜੀਆਂ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਇਸ ਮੋਰਚੇ ਦੇ ਵਿੱਚ ਪਹੁੰਚੇ ਨੇ, ਮੈਂ ਸਾਰਿਆਂ ਦੇ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਆਪੋ ਆਪਣੇ ਨਗਰਾਂ ਦੇ ਵਿੱਚ ਵੀ ਇਹ ਮੋਰਚੇ ਜਿਹੜੇ ਆ ਉਹ ਸਾਂਭੇ ਜਾਣ, ਤਾਂ ਜੋ ਅਸੀਂ ਰਾਜਨੀਤਿਕ ਤੌਰ ਦੇ ਉੱਤੇ ਆਪਣੀ ਸਿੱਖ ਕੌਮ ਨੂੰ ਮਜ਼ਬੂਤ ਕਰ ਸਕੀਏ। ਸੋ ਇੱਥੇ ਹੀ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।